ਭਾਈ ਜੈਤਾ ਅਨੰਦਪੁਰ ਸਾਹਿਬ ਦੀ ਧਰਤੀ ਲੈ ਲੈ ਕੇ ਪਹੁੰਚਿਆ। ਉਸ ਸਮੇਂ ਦਾ ਸੀਨ ਪੇਸ਼ ਕਰਨ ਲੱਗੇ ਹਾਂ। ਆਓ ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਸਾਰੀ ਹੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਉਸ ਸਮੇਂ ਨੌਂ ਸਾਲ ਦੀ ਉਮਰ ਦੇ ਵਿੱਚ ਨੇ। ਸਤਿਗੁਰੂ ਤੇਗ ਬਹਾਦਰ ਮਹਾਰਾਜ ਦੀ ਗੱਦੀ ਉੱਤੇ ਬਿਰਾਜਮਾਨ ਨੇ। ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਗੋਬਿੰਦ ਰਾਏ ਜੀ ਕਸ਼ਮੀਰ ਦੇ ਪੰਡਤਾਂ ਦੀ ਪੁਕਾਰ ਸੁਣ ਕੇ ਆਪਦੇ ਪਿਤਾ ਗੁਰੂ ਦੀ ਗੋਦ ਵਿੱਚ ਬੈਠ ਕੇ ਕਦੇ ਕਸ਼ਮੀਰ ਦੇ ਪੰਡਤਾਂ ਵੱਲ ਤੱਕਦੇ ਨੇ, ਕਦੇ ਗੁਰੂ ਪਿਤਾ ਵੱਲ ਤੱਕਦੇ ਨੇ। ਅਖੀਰ ਨੂੰ ਸਤਿਗੁਰ ਪਾਤਸ਼ਾਹ ਮਹਾਰਾਜ ਨੂੰ ਪੁੱਛਣ ਲੱਗੇ, ਪਿਤਾ ਜੀ ਇਹ ਕੌਣ ਨੇ, ਇਹ ਕਿਉਂ ਰੋ ਰਹੇ ਨੇ? ਕਸ਼ਮੀਰ ਦੇ ਪੰਡਤ ਇਹ ਫਰਿਆਦ ਲੈ ਕੇ ਆਏ ਨੇ, ਇਹਨਾਂ ਦਾ ਧਰਮ ਲੁੱਟਿਆ ਜਾ ਰਿਹਾ ਹੈ, ਇਹਨਾਂ ਦਾ ਧਰਮ ਨਸ਼ਟ ਹੋ ਰਿਹਾ ਹੈ। ਆਓ ਪਿਆਰਿਓ, ਧੰਨ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਜਿਵੇਂ ਆਪਣੇ ਪਿਤਾ ਨੂੰ ਕਹਿ ਰਹੇ ਨੇ ਵੀ ਤੁਹਾਡੇ ਤੋਂ ਬਿਨਾਂ ਹੋਰ ਕਿਸੇ ਦਾ ਖੂਨ ਪਵਿੱਤਰ ਨਹੀਂ ਹੋ ਸਕਦਾ। ਸਤਿਗੁਰ ਪਾਤਸ਼ਾਹ ਮਹਾਰਾਜ ਕਿਰਪਾ ਕਰੋ ਪਿਤਾ ਜੀ, ਇਹਨਾਂ ਪੰਡਤਾਂ ਦਾ ਤੁਸੀਂ ਧਰਮ ਬਚਾਓ ਜਾ ਕੇ। ਜਿਵੇਂ ਗੋਬਿੰਦ ਰਾਏ ਜੀ ਆਪਣੇ ਪਿਤਾ ਨੂੰ ਦਿੱਲੀ ਵੱਲ ਤੋਰ ਰਹੇ ਨੇ, ਉਸ ਸਮੇਂ ਦਾ ਸੀਨ ਬੀਬੀਆਂ ਦਾ ਕਵੀਸ਼ਰੀ ਜਥਾ ਬੇਨਤੀ ਹੈ ਇਉਂ ਕਰਦਾ ਜੀ।
ਹੱਸਦੇ ਹੱਸਦੇ ਗੋਬਿੰਦ ਜੀ ਬੈਠ ਗਏ ਗੋਦ ਪਿਤਾ ਦੀ ਆ ਕੇ, ਕਸ਼ਮੀਰੀ ਪੰਡਤਾਂ ਦੇ ਮੁਖੜੇ ਤੱਕਦੇ ਨਜ਼ਰਾਂ ਲਾ ਕੇ, ਕਸ਼ਮੀਰੀ ਪੰਡਤਾਂ ਦੇ ਮੁਖੜੇ ਤੱਕਦੇ ਨਜ਼ਰਾਂ ਲਾ ਕੇ।
ਕਿੱਧਰ ਜਾਣ ਵਿਚਾਰੇ ਜੀ ਇਹਨਾਂ ਨੂੰ ਰਸਤਾ ਨਾ ਕੋਈ ਦਿਸਦਾ, ਤੁਹਾਡੇ ਬਾਝੋਂ ਬਾਪੂ ਜੀ ਦੱਸ ਦਿਓ ਖੂਨ ਪਵਿੱਤਰ ਕਿਸ ਦਾ, ਤੁਹਾਡੇ ਬਾਝੋਂ ਬਾਪੂ ਜੀ ਦੱਸ ਦਿਓ ਖੂਨ ਪਵਿੱਤਰ ਕਿਸ ਦਾ।
ਤੁਸੀਂ ਮੱਖਣ ਲਬਾਣੇ ਦਾ ਤਾਰਤਾ ਬੇੜਾ ਮੋਢਾ ਲਾ ਕੇ, ਸੁੱਖ ਕੇ ਤੇ ਪੰਜ ਸੌ ਨੂੰ ਬੈਠ ਗਿਆ ਮੋਰਾ ਪੰਜ ਟਿਕਾ ਕੇ, ਸੁੱਖ ਕੇ ਤੇ ਪੰਜ ਸੌ ਨੂੰ ਬੈਠ ਗਿਆ ਮੋਰਾ ਪੰਜ ਟਿਕਾ ਕੇ।
ਰੌਲਾ ਪਾਤਾ ਮੱਖਣ ਨੇ ਇਹ ਤਾਂ ਸੱਚਾ ਸਤਿਗੁਰ ਦਿਸਦਾ, ਸੋਡੇ ਬਾਝੋਂ ਬਾਪੂ ਜੀ ਦੱਸ ਦਿਓ ਖੂਨ ਪਵਿੱਤਰ ਕਿਸ ਦਾ, ਸੋਡੇ ਬਾਝੋਂ ਬਾਪੂ ਜੀ ਦੱਸ ਦਿਓ ਖੂਨ ਪਵਿੱਤਰ ਕਿਸ ਦਾ।
ਇਹ ਦੁਖੀ ਲੋਕਾਂ ਨੇ ਪਾਤੀ ਆਣ ਤੁਸਾਂ ਨੂੰ ਅਰਜੀ, ਹੁਣ ਜਾਣਾ ਨਾ ਜਾਣਾ ਪਿਤਾ ਜੀ, ਇਹ ਤੁਹਾਡੀ ਹੈ ਮਰਜ਼ੀ, ਹੁਣ ਜਾਣਾ ਨਾ ਜਾਣਾ ਪਿਤਾ ਜੀ, ਇਹ ਤੁਹਾਡੀ ਹੈ ਮਰਜ਼ੀ।
ਜੇ ਜਾਣਾ ਨੀ ਚਾਹੁੰਦੇ ਇਹਨਾਂ ਨੂੰ, ਦੇ ਦਿਓ ਪਿਆਲਾ ਬਿਖ ਦਾ। ਸੋਡੇ ਬਾਝੋਂ ਬਾਪੂ ਜੀ ਦੱਸ ਦਿਓ ਖੂਨ ਪਵਿੱਤਰ ਕਿਸ ਦਾ? ਸੋਡੇ ਬਾਝੋਂ ਬਾਪੂ ਜੀ ਦੱਸ ਦਿਓ ਖੂਨ ਪਵਿੱਤਰ ਕਿਸ ਦਾ?
ਵਿੱਚ ਜਾ ਕੇ ਦਿੱਲੀ ਦੇ ਪਿਤਾ ਜੀ ਠੱਲ ਜ਼ੁਲਮ ਨੂੰ ਪਾ ਦਿਓ, ਖਾਤਰ ਮਜ਼ਲੂਮਾਂ ਦੀ ਆਪਣਾ ਪਿਆਰਾ ਸੀਸ ਲਗਾ ਦਿਓ। ਖਾਤਰ ਮਜ਼ਲੂਮਾਂ ਦੀ ਆਪਣਾ ਪਿਆਰਾ ਸੀਸ ਲਗਾ ਦਿਓ।
ਉਹ ਕਿਹੜਾ ਪਾਪੀ ਹੈ ਜੋ ਨੀ ਜ਼ੁਲਮ ਕਰਨ ਤੋਂ ਮਿਟਦਾ? ਸੋਡੇ ਬਾਝੋਂ ਬਾਪੂ ਜੀ ਦੱਸ ਦਿਓ ਖੂਨ ਪਵਿੱਤਰ ਕਿਸ ਦਾ? ਸੋਡੇ ਬਾਝੋਂ ਬਾਪੂ ਜੀ ਦੱਸ ਦਿਓ ਖੂਨ ਪਵਿੱਤਰ ਕਿਸ ਦਾ?
ਤੁਰ ਜਾਊ ਦਿੱਲੀ ਨੂੰ ਛੇਤੀ, ਮੰਨ ਅਸਾਂ ਦਾ ਕਹਿਣਾ, ਇਸ ਰੰਗਲੀ ਦੁਨੀਆ ਤੇ ਪਿਤਾ ਜੀ ਬੈਠ ਸਦਾ ਨਹੀਂ ਰਹਿਣਾ। ਇਸ ਰੰਗਲੀ ਦੁਨੀਆ ਤੇ ਪਿਤਾ ਜੀ ਬੈਠ ਸਦਾ ਨਹੀਂ ਰਹਿਣਾ।
ਪਿੰਡ ਭੈਣੀ ਬਾਗੇ ਦਾ ਕਵੀਸ਼ਰ ਸੱਚੀਆਂ ਗੱਲਾਂ ਲਿਖਦਾ। ਤੁਹਾਡੇ ਬਾਝੋਂ ਬਾਪੂ ਜੀ ਦੱਸ ਦਿਓ ਖੂਨ ਪਵਿੱਤਰ ਕਿਸ ਦਾ? ਤੁਹਾਡੇ ਬਾਝੋਂ ਬਾਪੂ ਜੀ ਦੱਸ ਦਿਓ ਖੂਨ ਪਵਿੱਤਰ ਕਿਸ ਦਾ? ਤੁਹਾਡੇ ਬਾਝੋਂ ਬਾਪੂ ਜੀ ਦੱਸ ਦਿਓ ਖੂਨ ਪਵਿੱਤਰ ਕਿਸ ਦਾ?